ਆ ਦੋਸਤੋ, ਮੈਂ ਤੁਹਾਡੇ ਨਾਲ ਇੱਕ ਖੁਸ਼ੀ ਸਾਂਝੀ ਕਰ ਰਿਹਾ ਕਿ Vishav Punjabi Sabha ਵੱਲੋਂ ਤੇਈ, ਚੌਵੀ ਤੇ ਪੱਚੀ ਜਨਵਰੀ ਨੂੰ ਰਹੀਮ ਯਾਰ ਖਾਂ ਸ਼ਹਿਰ, ਜਿਹੜਾ ਬਿਲਕੁਲ ਸਿੰਧ ਔਰ ਪੰਜਾਬ ਨੂੰ ਜੋੜਦਾ ਹੈ, ਉਸ ਥਾਂ ਦੇ ਉੱਤੇ ਵਿਸ਼ਵ ਪੰਜਾਬੀ ਕਾਨਫਰੰਸ ਕਰਵਾ ਰਹੀ ਜਾ ਰਹੀ। ਤੀਸਰੀ ਕਾਨਫਰੰਸ ਹੈ ਉਹ। ਪਹਿਲੀ ਦੁਬਈ 'ਚ ਹੋਈ ਸੀ, ਫਿਰ ਦੂਸਰੀ ਲਾਹੌਰ ਵਿੱਚ ਹੋਈ ਸੀ ਪਿਲਾਕ ਦੇ ਵਿੱਚ, ਔਰ ਤੀਸਰੀ ਇਹ ਰਹੀਮ ਯਾਰ ਖਾਂ ਦੇ ਵਿੱਚ ਪਿਆਰੇ ਵੀਰ ਜ਼ੁਲਫਕਾਰ ਅਲੀ ਗਿੱਲ ਸਾਹਿਬ ਔਰ ਮੀਆਂ ਆਸਿਫ ਦੇ ਸਾਥੀ ਸਹਿਯੋਗੀ ਸਾਰੇ ਜਿਹੜੇ ਨੇ, ਉਹ ਸਾਰੇ ਭਰਾ ਰਲ ਕੇ ਕਰਵਾ ਰਹੇ ਨੇ। ਆ ਡਾਕਟਰ ਦਲਵੀਰ ਸਿੰਘ ਕਥੂਰੀਆ ਟੋਰਾਂਟੋ 'ਚ ਵਸਦੇ ਨੇ, ਜਿਨ੍ਹਾਂ ਨੇ ਵਿਸ਼ਵ ਪੰਜਾਬੀ ਸਭਾ ਦੇ ਵੱਖ-ਵੱਖ ਮੁਲਕਾਂ 'ਚ ਚੈਪਟਰ ਬਣਾਏ ਨੇ। ਉਹਨਾਂ ਵੱਲੋਂ ਹਿੰਮਤ ਕਰਕੇ ਐਤਕੀ ਨਵੀਂ ਧਰਤੀ ਤੇ ਜਾ ਕੇ ਇਸ ਕਾਨਫਰੰਸ ਨੂੰ ਕਰਵਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ, ਉਸ ਵਿੱਚ ਮੈਂ ਸ਼ਾਮਲ ਹੋਵਾਂਗਾ ਬਤੌਰ ਡੈਲੀਗੇਟ। ਮੈਨੂੰ ਬੜਾ ਚੰਗਾ ਲੱਗੇਗਾ। ਪਿਛਲੀ ਕਾਨਫਰੰਸ ਤੇ ਲਾਹੌਰ ਇਹ ਦੋਸਤ ਮਿਲਣ ਆਏ ਤਾਂ ਇਹਨਾਂ ਨੇ ਇੱਛਾ ਜ਼ਾਹਰ ਕੀਤੀ ਔਰ ਮੈਂ ਹਾਮੀ ਭਰੀ ਸੀ ਕਿ ਸਰੀਰ ਚਾਹੇ ਪ੍ਰਵਾਨਗੀ ਦੇਵੇ ਜਾਂ ਨਾ ਦੇਵੇ, ਮੈਂ ਹਰ ਸੂਰਤ ਵਿੱਚ ਤੁਹਾਡੀ ਕਾਨਫਰੰਸ ਸ਼ਾਮਲ ਹੋਵਾਂਗਾ, ਜੇ ਵੀਜ਼ਾ ਪਰਮਿਟ ਅਲਾਓ ਹੋ ਗਿਆ ਤਾਂ, ਪ੍ਰਵਾਨਗੀ ਮਿਲ ਗਈ ਤਾਂ। ਲਾਹੌਰ ਵਿੱਚ ਅਸੀਂ ਆਉਣਾ ਹੀ ਆਉਣਾ, ਅਠਾਰਾਂ ਤੋਂ ਲੈ ਕੇ ਲਗਭਗ ਬਾਈ ਤਰੀਕ ਤੱਕ ਅਸੀਂ ਉੱਥੇ ਹਾਂ। ਵਿਸ਼ਵ ਪੰਜਾਬੀ ਕਾਂਗਰਸ ਵੱਲੋਂ ਜਿਹੜੀ ਕਾਨਫਰੰਸ ਫਖਰ ਜ਼ਮਾਨ ਸਾਹਿਬ ਦੀ ਅਗਵਾਈ ਥੱਲੇ ਹੋ ਰਹੀ ਹੈ, ਡਾਕਟਰ ਦੀਪਕ ਮਨਮੋਹਨ ਸਿੰਘ ਜੀ ਦੀ ਅਗਵਾਈ ਹਿੰਦੁਸਤਾਨ 'ਚ ਕਰਨਗੇ, ਸਹਿਜਪ੍ਰੀਤ ਸਿੰਘ ਮਾਂਗਟ ਕਰਨਗੇ, ਉਸ ਵਿੱਚ ਬਤੌਰ ਡੈਲੀਗੇਟ ਅਸੀਂ ਸ਼ਾਮਲ ਹੋ ਰਹੇ ਹਾਂ। ਔਰ ਬਹੁਤ ਸਾਰੇ ਸਾਡੇ ਵਿੱਚੋਂ ਦੋਸਤ ਉਹ ਹੋਣਗੇ ਜਿਹੜੇ ਰਹੀਮ ਯਾਰ ਖਾਂ ਵਿੱਚ ਵੀ ਜਾਣਾ ਚਾਹਣਗੇ, ਜਿਨ੍ਹਾਂ 'ਚ ਮੈਂ ਵੀ ਸ਼ਾਮਲ ਹਾਂ, ਹੋਰ ਦੋਸਤ ਵੀ ਹਾਮੀ ਭਰੀ ਹੈ ਜਿਨ੍ਹਾਂ ਨੇ, ਉਹ ਵੀ ਉੱਥੇ ਜਾਣਗੇ। ਰਹੀਮ ਯਾਰ ਖਾਂ ਦੇ ਵਿੱਚ ਜਾਣ ਦਾ ਸਬੱਬ ਔਰ ਲਾਲਚ ਇਹ ਹੈ ਮੇਰੇ ਮਨ ਦੇ ਅੰਦਰ ਕਿ ਉਸ ਧਰਤੀ ਦੇ ਉੱਤੇ ਜਿਹੜੀ ਅਸੀਂ ਥਲਾਂ ਦੀ, ਖਾਸ ਕਰਕੇ ਜਿਹੜੀ ਰੇਤਲੇ ਇਲਾਕਿਆਂ ਦੀ ਇੱਕ ਖਾਸ ਰਹਿਤਲ ਹੈ, ਜਿਸ ਵਿੱਚ ਸੰਗੀਤ ਵੀ ਵੱਖਰਾ ਹੈ, ਸਾਹਿਤ ਵੀ ਵੱਖਰਾ ਹੈ, ਲੋਕਾਂ ਦਾ ਜੀਣ ਆਚਾਰ ਚੱਜ ਵਿਹਾਰ ਵੀ ਵੱਖਰਾ ਹੈ, ਉਸ ਨੂੰ ਮਾਣ ਸਕਾਂਗੇ, ਜਾਣ ਸਕਾਂਗੇ ਔਰ ਅਸੀਂ ਅਮੀਰ ਹੋ ਕੇ ਪਰਤਾਂਗੇ ਉੱਥੋਂ ਆਪਣੀ ਤਜਰਬਿਆਂ ਦੇ ਆਧਾਰ ਦੇ ਉੱਤੇ। ਸੋ ਬੜੇ ਚਾਅ ਨਾਲ, ਉਤਸ਼ਾਹ ਨਾਲ, ਉਮਾਹ ਨਾਲ ਮੈਂ ਇਹ ਵਿਸ਼ਵਾਸ ਦਿਵਾਉਣਾ ਆਪਣੇ ਵੀਰਾਂ ਨੂੰ, ਖਾਸ ਕਰਕੇ ਮੀਆਂ ਆਸਿਫ ਜੀ ਨੂੰ, ਜ਼ੁਲਫਕਾਰ ਅਲੀ ਗਿੱਲ ਭਾਜੀ ਨੂੰ ਔਰ ਦਲਵੀਰ ਸਿੰਘ ਕਥੂਰੀਆ ਵੀਰ ਨੂੰ ਕਿ ਅਸੀਂ ਹਰ ਸੂਰਤ 'ਚ ਡਾਕਟਰ ਸਾਹਿਬ ਉੱਥੇ ਪਹੁੰਚਾਂਗੇ। ਔਰ ਅਸੀਂ ਉਸ ਦਿਨ ਦੀ ਉਡੀਕ ਅੱਜ ਤੋਂ ਸ਼ੁਰੂ ਕਰ ਦਿੱਤੀ ਹੈ ਕਿ ਰਹੀਮ ਯਾਰ ਖਾਂ ਵਿੱਚ ਮੁਹੱਬਤੀ ਜੀਆਂ ਨੂੰ ਮਿਲਣ ਦਾ ਜਿਹੜਾ ਲਾਲਚ ਹੈ ਸਾਡੇ ਮਨ ਅੰਦਰ, ਉਹ ਸਾਡੀ ਜ਼ਿਹਨੀ ਅਮੀਰੀ ਵਿੱਚ ਵੀ ਹਿੱਸਾ ਪਾਵੇਗਾ। ਮੈਂ ਗੁਰਭਜਨ ਗਿੱਲ ਤੁਹਾਡੀ ਇਸ ਜਿਹੜੀ ਤੁਸੀਂ ਸੱਦਾ ਪੱਤਰ ਦਿੱਤਾ ਉਸ ਲਈ ਬਹੁਤ ਧੰਨਵਾਦੀ ਹਾਂ। ਮੈਂ ਕਿਸੇ ਵੀ ਸੂਰਤ ਦੇ ਵਿੱਚ ਜੇ ਕਾਨੂੰਨ ਨੇ ਅਲਾਓ ਕੀਤਾ, ਪ੍ਰਵਾਨਗੀ ਮਿਲ ਗਈ, ਵੀਜ਼ਾ ਪਰਮਿਟ ਮਿਲ ਗਿਆ, ਹਰ ਸੂਰਤ 'ਚ ਹਾਜ਼ਰ ਹੋਣ ਦੀ ਕੋਸ਼ਿਸ਼ ਕਰਾਂਗਾ। ਮੈਂ ਤੁਹਾਡਾ ਆਪਣਾ ਗੁਰਭਜਨ ਗਿੱਲ।